ਗੰਗਾ ਦੇ ਕੰਢੇ ਤੇ ਖਲੋ ਕੇ ਭਗਤ ਮਾਰਦਾ ਹਾਕਾਂ, ਝੱਟ ਤਾਰਾਂ ਖੜਕ ਪਈਆਂ, ਸੁਣ ਲਈ ਗੱਲ ਭਗਤ ਦਿਆਂ ਸਾਕਾਂ।
ਤੂੰ ਭੇਟ ਲਿਆਇਆ ਏ ਜਾਪੇ ਥੱਕਿਆ ਟੁੱਟਿਆ ਰਾਹੀ, ਲਿਆ ਭੇਟਾ ਭਗਤਾ ਵੇ ਬਾਜਾਂ ਮਾਰੇ ਗੰਗਾ ਮਾਈ।
ਗੰਗਾ ਦੇ ਕੰਢੇ ਤੇ ਖਲੋ ਕੇ ਭਗਤ ਮਾਰਦਾ ਹਾਕਾਂ, ਝੱਟ ਤਾਰਾਂ ਖੜਕ ਪਈਆਂ, ਸੁਣ ਲਈ ਗੱਲ ਭਗਤ ਦਿਆਂ ਸਾਕਾਂ।
ਤੂੰ ਭੇਟ ਲਿਆਇਆ ਏ ਜਾਪੇ ਥੱਕਿਆ ਟੁੱਟਿਆ ਰਾਹੀ, ਲਿਆ ਭੇਟਾ ਭਗਤਾ ਵੇ ਬਾਜਾਂ ਮਾਰੇ ਗੰਗਾ ਮਾਈ।
ਕਾਂਚੀ ਵਿੱਚ ਵਸਦਾ ਗੰਢਦਾ ਰਹਿੰਦਾ ਟੁੱਟੇ ਛਿੱਤਰ, ਸ਼ੂਦਰ ਨਾ ਸਮਝ ਲਵੀਂ ਓਏ ਅਸਲ ਖੁਦਾ ਦਾ ਮਿੱਤਰ।
ਉਹਦੇ ਦਰ ਪੂਜਣ ਦੀ ਕਰਦੇ ਫਿਰਦੇ ਜੋ ਚਤੁਰਾਈ, ਲਿਆ ਭੇਟਾ ਭਗਤਾ ਵੇ ਬਾਜਾਂ ਮਾਰੇ ਗੰਗਾ ਮਾਈ।
ਓਏ ਅੱਡ ਕਰਤਾ ਕਰਦਿਆਂ ਨੇ, ਅੱਡ ਕਰਤਾ ਕਰਦਿਆਂ ਨੇ, ਫਿਰ ਵੀ ਕਾਰ ਧਰਮ ਦੀ ਕਰਦਾ। ਜੋ ਦਿਲ ਦਾ ਸੱਚਾ ਏ, ਰਹਿੰਦੀ ਦੁਨੀਆ ਤੱਕ ਨਹੀਂ ਮਰਦਾ।
ਦੁਨੀਆ ਬੁੱਝ ਲੈਂਦੀ ਹੈ ਕੋਈ ਰਹੀ ਨਾ ਗੱਲ ਛਪਾਈ, ਲਿਆ ਭੇਟਾ ਭਗਤਾ ਵੇ ਬਾਜਾਂ ਮਾਰੇ ਗੰਗਾ ਮਾਈ।
ਓਏ ਜੋ ਜੁੱਤੀਆਂ ਗੰਢ ਰਿਆ, ਜੋ ਜੁੱਤੀਆਂ ਗੰਢ ਰਿਆ, ਤੇਰੇ ਪਾਣੇ ਓ ਕੋਈ ਕੀੜਾ, ਬਹੁਮੁੱਲੀ ਕੀਮਤ ਦਾ ਲਾਲੋ ਮਹਿੰਗਾ ਉਹਦਾ ਕਸੀੜਾ।
ਜੋ ਮਨ ਨੂੰ ਮਾਰ ਲਵੇ ਉਸ ਦੀ ਕਾਲ ਕਰੇ ਅਗਵਾਈ, ਲਿਆ ਭੇਟਾ ਭਗਤਾ ਵੇ ਬਾਜਾਂ ਮਾਰੇ ਗੰਗਾ ਮਾਈ।
ਸੱਚੇ ਦਿਲ ਵਿਰਲੇ ਨੇ, ਭਾਵੇਂ ਦੁਨੀਆ ਫਿਰੇ ਬਥੇਰੀ, ਲਿਆ ਭੇਟ ਕਬੂਲਾਂ ਮੈਂ, ਛੇਤੀ ਕਰਨਾ ਲਾਵੀਂ ਦੇਰੀ।
ਮੁੱਲ ਦਿਲ ਦਾ ਪੈਂਦਾ ਹੈ ਚੱਲਦੀ ਇੱਥੇ ਨਹੀਂ ਚਤਰਾਈ। ਲਿਆ ਪੇਟਾ ਭਗਤਾ ਵੇ, ਬਾਜਾ ਮਾਰੇ ਗੰਗਾ ਮਾਈ।
ਗੰਗਾ ਦੇ ਪਾਣੀ ਚੋਂ, ਗੰਗਾ ਦੇ ਪਾਣੀ ਚੋਂ ਨਿਕਲੀ ਬਾਈਕ ਚੂੜੇ ਵਾਲੀ, ਕਰ ਰਹੀ ਇਸ਼ਾਰੇ ਸੀ ਉਸ ਦੇ ਬੋਲਾਂ ਦੇ ਵਿੱਚ ਕਾਲੀ।
ਮੁੱਲ ਦਿਲ ਦਾ ਪੈਂਦਾ ਹੈ, ਚੱਲਦੀ ਕੋਈ ਨਹੀਂ ਇੱਥੇ ਚਤਰਾਈ। ਲਿਆ ਪੇਟਾ ਭਗਤਾ ਵੇ, ਬਾਜਾ ਮਾਰੇ ਗੰਗਾ ਮਾਈ।
ਇਸ ਨਿਰਮਲ ਪਾਣੀ ਤੇ ਭਾਵੇਂ ਫੁੱਲ ਅਨੇਕਾਂ ਤਰਦੇ, ਸੱਚੇ ਦਿਲ ਬਿਰਲੇ ਨੇ ਬੰਦੇ ਰਹਿਣ ਹਜ਼ਾਰਾਂ ਮਰਦੇ।
ਉਹ ਝੂਠੇ ਨੂੰ ਨੇਰ ਦਿਸੇ, ਦਿਸਦੀ ਸੱਚੇ ਨੂੰ ਰੁਸ਼ਨਾਈ। ਲਿਆ ਪੇਟਾ ਭਗਤਾ ਵੇ, ਬਾਜਾ ਮਾਰੇ ਗੰਗਾ ਮਾਈ।
ਉਹ ਭਗਤ ਸੋਚਦਾ ਸੀ ਕਬਰ ਰੱਬ ਸ਼ੁਦਰ ਵਿੱਚ ਵਸਦਾ, ਸਾਡੇ ਵਿੱਚ ਖਾਮੀ ਹੋਊ ਸਾਡੇ ਨਾਲ ਤਦੇ ਨਹੀਂ ਹੱਸਦਾ।
ਇੱਕ ਦਿਲ ਦੇ ਪਿਆਰ ਪਿੱਛੇ ਕਈਆਂ ਪੁੱਠੀ ਖੱਲ ਲੁਹਾਈ। ਲਿਆ ਪੇਟਾ ਭਗਤਾ ਵੇ, ਬਾਜਾ ਮਾਰੇ ਗੰਗਾ ਮਾਈ।
ਓਏ ਜਾ ਬੇਟਾ ਦੇ ਕੇ ਤੇ ਜਾ ਬੇਟਾ ਦੇ ਕੇ ਤੇ ਦਿਲ ਮੇ ਤੋਂ ਵੀ ਲੈ ਜਾ, ਕਿਤੇ ਚਲਿਆ ਜਾਵੀਂ ਨਾ, ਤਲ ਜਲ ਪੱਟ ਕੋ ਪਲ ਬਹਿ ਜਾ।
ਉਹ ਜੋਗੀ ਨੇ ਗੁਰਮੁਖ ਨੂੰ ਸ਼ੌਂਕੀ ਚੂੜੀ ਕੱਟ ਫੜਾਈ। ਲਿਆ ਪੇਟਾ ਭਗਤਾ ਵੇ, ਬਾਜਾ ਮਾਰੇ
ਬਾਜਾ ਮਾਰੇ ਗੰਗਾ ਮਾਈ,
ਲਿਆ ਪੇਟਾ ਭਗਤਾ ਵੇ, ਬਾਜਾ ਮਾਰੇ ਗੰਗਾ ਮਾਈ।
ਮਾਈ।